ਅੱਜ ਕੱਲ੍ਹ ਜਿਹੜਾ ਜੀ ਉਹ Social Media ਦੇ ਜ਼ਮਾਨਾ, Social Media ਦੇ ਉੱਪਰ ਤੁਸੀਂ ਬਹੁਤ ਸਾਰੀਆਂ ਇੰਟਰਵਿਊਜ਼, ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਸੱਜੇ ਖੱਬੇ ਵਾਪਰਦੀਆਂ ਨੇ ਔਰ ਉਹਨਾਂ ਦੇ ਉੱਪਰ ਬਹੁਤ ਸਾਰੇ ਜਿਹੜੇ ਕਹਿ ਲਓ ਕਿ ਅੱਜ ਕੱਲ੍ਹ ਦੇ ਬਣੇ ਹੋਏ ਜਰਨਲਿਸਟ ਉਹ ਆਪਣੇ ਵਿਚਾਰ ਦਿੰਦੇ ਰਹਿੰਦੇ ਨੇ। ਅੱਗੇ ਕਨਵੈਨਸ਼ਨਲ ਮੀਡੀਆ ਦੇ ਵਿੱਚ ਰਿਸੋਰਸਸ ਬਹੁਤ ਚਾਹੀਦੇ ਹੁੰਦੇ ਸੀ, ਚਾਹੇ ਕੋਈ ਕਿਸੇ ਨੇ ਅਖਬਾਰ ਕਰਨਾ ਹੁੰਦਾ ਸੀ, ਚਾਹੇ ਕਿਸੇ ਨੇ ਰੇਡੀਓ ਕਰਨਾ ਹੁੰਦਾ ਸੀ, ਚਾਹੇ ਕਿਸੇ ਨੇ ਟੀ ਵੀ ਕਰਨਾ ਹੁੰਦਾ ਸੀ। ਜਿਹੜੀ ਜਿੱਦਾਂ ਹੁਣ ਆਹ ਪ੍ਰੋਗਰਾਮ ਦੇਖਦੇ ਹੋ ਤੁਸੀਂ, ਇੱਦਾਂ ਦਾ ਪ੍ਰੋਗਰਾਮ ਜੇ ਅੱਧੇ ਘੰਟੇ ਦਾ ਲੈਣਾ ਹੁੰਦਾ ਸੀ ਤੇ ਕਹਿ ਲਓ ਵੀ ਸੱਤ ਸੱਤ ਅੱਠ ਅੱਠ ਹਜ਼ਾਰ ਡਾਲਰ ਜਿਹੜਾ ਸੀਗਾ ਜੀ ਸਿਰਫ ਉਹ ਅੱਧੇ ਘੰਟੇ ਦੇ ਪ੍ਰੋਗਰਾਮ 'ਤੇ ਲੱਗਦਾ ਹੁੰਦਾ ਸੀ। ਹੁਣ ਜਿਹੜਾ ਜੀ ਮਾਹੌਲ ਚੇਂਜ ਹੋ ਗਿਆ ਤੇ ਆਹ ਫੋਨਾਂ ਦੇ ਉੱਪਰ ਸਾਰਾ ਕੁਛ, ਸਮਾਰਟਫੋਨ ਜਦੋਂ ਦੇ ਆਏ ਨੇ, ਜਦੋਂ ਦਾ Social Media ਆਇਆ ਤੇ ਉਦੋਂ ਬੜਾ ਸਸਤਾ ਹੋ ਗਿਆ। ਤਕਰੀਬਨ ਦੋ ਢਾਈ ਹਜ਼ਾਰ ਰੁਪਈਏ ਦੇ ਵਿੱਚ ਵਧੀਆ ਕਹਿ ਲਓ ਕਿ ਮਾਈਕ ਸ਼ੈਕ ਆ ਕੇ ਤੇ ਉਹ ਤੁਸੀਂ ਕਿਸੇ ਦੇ ਮੂੰਹ ਮੂਹਰੇ ਵੀ ਤੁੰਨ ਕੇ ਤੇ ਆਪ ਵੀ ਕੁਛ ਵੀ ਬੋਲ ਸਕਦੇ ਹੋ ਤੇ ਕਿਸੇ ਤੋਂ ਵੀ ਕੁਛ ਬੁਲਵਾ ਸਕਦੇ ਹੋ। ਔਰ ਇਹਨਾਂ ਇਸ ਦੌਰ ਦੇ ਵਿੱਚ ਇਨਫੋਰਮੇਸ਼ਨ ਗਲਤ ਦੇਣਾ ਤੇ ਇਨਫੋਰਮੇਸ਼ਨ ਜਿਹੜੀ ਹੈ ਜੀ ਉਹ ਸੱਚ ਨੂੰ ਛੁਪਾਉਣ ਵਾਸਤੇ ਤੇ ਬਹੁਤ ਕੁਝ ਜਿਹੜਾ ਜੀ ਉਹ ਕੀਤਾ ਜਾ ਸਕਦਾ। ਕਿਸੇ ਨੂੰ ਭੰਡਣ ਵਾਸਤੇ ਵੀ ਇਸ ਦਾ ਇਸਤੇਮਾਲ ਕੀਤਾ ਜਾ ਰਿਹਾ ਤੇ ਆਪ ਭਾਵੇਂ ਸਿਰੇ ਦੇ ਤੁਸੀਂ ਲੁੱਚੇ ਹੋਵੋ, ਆਪਣੇ ਆਪ ਨੂੰ ਸੱਚੇ ਸੁੱਚੇ ਸਾਬਤ ਕਰਨ ਦੇ ਲਈ ਵੀ ਤੁਸੀਂ ਖੁਦ ਹੀ ਕੋਸ਼ਿਸ਼ ਕਰ ਸਕਦੇ ਹੋ। ਦੂਜੀ ਚੀਜ਼ ਇਹ ਕਿ ਇੱਕ ਸਾਡਾ ਪਿਛਲੇ ਸਮੇਂ ਤੋਂ ਇੱਕ ਸਾਈਕੀ ਬਣ ਗਈ ਆ ਵੀ ਅਸੀਂ ਹਰ ਇੱਕ ਚੀਜ਼ ਨੂੰ, ਹਰ ਇੱਕ ਆਪਣੀ ਗਲਤੀ ਨੂੰ ਜਾਂ ਫਿਰ ਉਸ ਦਾ ਭਾਂਡਾ ਕਿਸੇ ਦੂਸਰੇ ਸਿਰ ਭੰਨ ਕੇ ਤੇ ਆਪ ਸੁਰਖਰੂ ਹੋਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਵੈਸੇ ਇਨਸਾਨੀ ਸੁਭਾਅ ਵੀ ਹੈ। ਆਮ ਤੌਰ 'ਤੇ ਤੁਸੀਂ ਦੇਖਿਆ ਹੋਣਾ ਕਿ ਸਾਡੀਆਂ ਆਪਣੀਆਂ ਕਈ ਕਰਤੂਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਐਕਸੈਪਟੇਬਲ ਨਹੀਂ ਹੁੰਦੀਆਂ, ਜਾਂ ਫਿਰ ਅਸੀਂ ਦੂਜੇ ਨੂੰ ਜਿਹੜਾ ਜੀ ਛੁਟਾਉਣ ਵਾਸਤੇ ਵੀ ਫਲਾਣਾ ਏਜੰਸੀਆਂ ਦਾ ਬੰਦਾ ਜੀ, ਫਲਾਣੇ ਕੋਲ ਫਲਾਣਾ ਕੰਮ ਕਰਾਉਂਦਾ, ਫਲਾਨਾ ਦੇ ਮਗਰ ਫਲਾਣਾ ਬੰਦਾ ਲੱਗਾ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਜੀ ਉਹ ਬਾਹਰ ਹੁੰਦੀਆਂ ਰਹਿੰਦੀਆਂ। ਇੱਕ ਸਾਨੂੰ ਇੱਕ ਆਮ ਤੌਰ 'ਤੇ ਗੱਲ ਕਹੀ ਜਾਂਦੀ ਸੀ ਕਿ ਚੀਚੀ ਨੂੰ ਖੂਨ ਲਾ ਕੇ ਤੇ ਸ਼ਹੀਦ ਅਖਵਾਉਣ ਵਾਲੇ ਇੱਦਾਂ ਦੇ ਬਹੁਤ ਨੇ। ਅੱਜ ਕੱਲ੍ਹ ਇਹ ਦੌਰ ਕਾਫੀ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ, ਚਾਹੇ ਅਮਰੀਕਾ ਤੇ ਚਾਹੇ ਕੈਨੇਡਾ ਤੇ ਚਾਹੇ ਪਿੱਛੇ ਪੰਜਾਬ ਆ। ਆਪਸੀ ਜਿਹੜੀਆਂ ਕਿੜਾਂ ਨੇ, ਆਪਸੀ ਜਿਹੜੀਆਂ ਰੰਜਿਸ਼ਾਂ ਨੇ, ਆਪਸੀ ਕਿਸੇ ਲੈਣ ਦੇਣ ਦੀ ਵਜ੍ਹਾ ਕਰਕੇ ਜਿਹੜੀਆਂ ਦੁਸ਼ਮਣੀਆਂ ਕ੍ਰੀਏਟ ਹੋਈਆਂ ਨੇ, ਉਹਨਾਂ ਦੀ ਵਜ੍ਹਾ ਕਰਕੇ ਇੱਕ ਦੂਜੇ ਦੇ ਡਾਂਗਾਂ ਮਾਰਨੀਆਂ, ਇੱਕ ਦੂਜੇ ਨੂੰ ਧਮਕੀਆਂ ਦੇਣੀਆਂ, ਇੱਕ ਦੂਜੇ 'ਤੇ ਗੋਲੀਆਂ ਚਲਾਉਣੀਆਂ, ਇਹ ਸਿਲਸਿਲਾ ਜਿਹੜਾ ਜੀ ਉਹ ਅੱਜ ਕੱਲ੍ਹ ਆਮ ਹੋ ਗਿਆ। ਬਹੁਤ ਸਾਰੀਆਂ ਇਹੋ ਜਿਹੀਆਂ ਵੈਬਸਾਈਟਸ ਬਣੀਆਂ ਹੋਈਆਂ ਨੇ ਜਿਹਨੂੰ ਆਹ ਪਿਛਲੇ ਦਿਨੀ ਸਾਡੀ ਜਿਹੜੀ ਕੈਨੇਡੀਅਨ ਸਰਕਾਰ ਆ ਉਹਨਾਂ ਨੇ ਇੱਕ ਬਿੱਲ ਜਿਹੜਾ ਜੀ ਉਹ ਉਹ ਇੱਕ ਉਹਦਾ ਖਰੜਾ ਤਿਆਰ ਕੀਤਾ, ਹਾਲੇ ਉਹ ਬਿੱਲ ਪਾਸ ਹੋਣਾ ਹੈ ਕਿ ਜਿਹੜੀ ਸਾਡੀ C R T C ਆ ਹੁਣ Social Media ਨੂੰ ਵੀ ਕੰਟਰੋਲ ਕਰੇਗੀ। ਉਹ ਜਿਹੀਆਂ ਵੈਬਸਾਈਟਾਂ ਜਿਨ੍ਹਾਂ ਦੇ ਉੱਪਰ ਰੇਟ ਲਿਸਟ ਤੱਕ ਦੱਸੇ ਹੈਗੇ ਆ ਵੀ ਤੁਸੀਂ ਕਿਸੇ ਦੇ ਚਪੇੜਾਂ ਮਰਵਾਉਣੀਆਂ ਤੇ ਇੰਨੇ ਪੈਸੇ ਲੱਗਣਗੇ, ਤੁਸੀਂ ਕਿਸੇ ਨੂੰ ਧਮਕੀ ਦਿਵਾਉਣੀ ਆ ਤੇ ਇੰਨੇ ਪੈਸੇ ਲੱਗਣਗੇ, ਲੱਤਾਂ ਤੁੜਵਾਉਣੀਆਂ ਤੇ ਇੰਨੇ ਪੈਸੇ ਲੱਗਣਗੇ, ਤੇ ਜੇ ਕਿਸੇ ਦੇ ਗੋਲੀਆਂ ਚਲਵਾਉਣੀਆਂ ਨੇ ਤੇ ਮਰਵਾਉਣੀਆਂ ਨੇ ਤਾਂ ਇੰਨੇ ਪੈਸੇ ਲੱਗਣਗੇ। ਇਹੋ ਜਿਹਾ ਕੰਮ ਜਿਹੜਾ ਜੀ ਖੁੱਲ੍ਹ ਖੁਲਾ ਕੇ ਹੋ ਰਿਹਾ। ਪਰ ਜਿਹੜੇ ਮੁੱਦੇ ਦੀ ਮੈਂ ਗੱਲ ਕਰਨੀ ਚਾਹੁੰਦਾ, ਆਪਾਂ ਧਰਮ ਤੇ ਰਾਜਨੀਤੀ ਦੀ ਗੱਲ ਕਰਕੇ ਹਟੇ ਹਾਂ। ਇਹ ਇਹ ਬਹੁਤੇ ਜਿਹੜੇ ਬਦਮਾਸ਼ ਕਿਸਮ ਦੇ ਲੋਕ ਜਿਹੜੇ ਨੇ ਜੀ, ਉਹ ਧਰਮੀ ਬਾਣਾ ਪਾ ਕੇ ਤੇ ਸਮਾਜ ਦੇ ਵਿੱਚ ਵਿਚਰ ਰਹੇ ਨੇ। ਇੰਟੈਂਟ ਉਹੀ ਆ, ਕਰਦੇ ਬਦਮਾਸ਼ੀ ਨੇ। ਜੇ ਕਿਤੇ ਆਪਸੀ ਕਿੜ ਕਰਕੇ ਵੀ ਛਿੱਤਰੋ ਛਿੱਤਰੀ ਹੋ ਜਾਂਦੇ ਨੇ ਜਾਂ ਫਿਰ ਇੱਕ ਦੂਜੇ ਤੇ ਗੋਲੀਆਂ ਚਲਾ ਲੈਂਦੇ ਨੇ, ਉਹਦੇ ਪਿੱਛੇ ਜਿਹੜਾ ਕਾਰਨ ਆ ਜੀ ਵੀ ਕਿਉਂਕਿ ਅਸੀਂ ਧਾਰਮਿਕ ਤੌਰ ਦੇ ਉੱਪਰ ਅਸੀਂ ਯੋਧੇ ਹਾਂ ਜੀ, ਇਸ ਕਰਕੇ ਸਾਡੇ ਦੇ ਉੱਪਰ ਸਰਕਾਰਾਂ ਜਿਹੜੀਆਂ ਨੇ ਜੀ ਇਹੋ ਜਿਹੇ ਹਮਲੇ ਕਰਵਾ ਰਹੀਆਂ ਨੇ। ਹੁਣ ਬਹੁਤੀ ਵਾਰੀ ਜਿਹੜਾ ਜੀ ਸਾਡੇ ਜਿਹੜੇ ਉਹ ਮਾਈਕ ਤੁੰਨ ਕੇ ਤੇ ਇੰਟਰਵਿਊਆਂ ਕਰਦੇ ਨੇ, ਉਹਨਾਂ ਨੂੰ ਵੀ ਪਤਾ ਨਹੀਂ ਹੁੰਦਾ, ਜਾਂ ਫਿਰ ਜੇ ਪਤਾ ਵੀ ਹੋਵੇ ਉਹ ਵੀ ਉਸ ਸਾਜ਼ਿਸ਼ ਦਾ ਹਿੱਸਾ ਹੁੰਦੇ ਨੇ। ਇਸ ਕਰਕੇ ਬਹੁਤਾ ਕੁਝ ਜੋ ਤੁਸੀਂ Social Media ਦੇ ਉੱਪਰ ਦੇਖਦੇ ਹੋ, ਉਸ ਦੇ ਉੱਪਰ ਅੱਖਾਂ ਮੀਟ ਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਕਨਵੈਨਸ਼ਨਲ ਮੀਡੀਆ ਉਹਦੇ ਉੱਪਰ ਤਾਂ ਕੋਈ ਨਾ ਕੋਈ ਡੰਡਾ ਹੈ, ਉਸ ਨੂੰ ਚੈਲੰਜ ਕੀਤਾ ਜਾ ਸਕਦਾ, ਉਹ ਕਾਨੂੰਨ ਦੇ ਅੰਦਰ ਰਹਿ ਕੇ ਹੀ ਉਹ ਵਿਚਰ ਸਕਦੇ ਨੇ। ਪਰ ਹਾਲੇ ਬਹੁਤੇ ਮੁਲਕਾਂ ਦੇ ਵਿੱਚ Social Media ਦੇ ਉੱਪਰ ਕੋਈ ਡੰਡਾ ਬਹੁਤਾ ਹੈ ਨਹੀਂ। ਹਾਂ, ਹੁਣ ਜ਼ਰੂਰਤ ਕਿਉਂਕਿ ਮਹਿਸੂਸ ਹੋ ਰਹੀ ਆ, ਸਰਕਾਰਾਂ ਬਣਾ ਰਹੀਆਂ, ਜੇ ਕਾਨੂੰਨ ਬਣ ਜਾਣੇ ਨੇ ਫਿਰ ਉਹਨੂੰ ਇੰਪਲੀਮੈਂਟ ਕਰਨ ਨੂੰ ਵੀ ਥੋੜ੍ਹਾ ਸਮਾਂ ਲੱਗਦਾ। ਕਿਸੇ ਦੀ ਕਹਿ ਲਓ ਕਿ ਜਿਹੜੀ ਰੈਪੂਟੇਸ਼ਨ ਆ, ਕਿਸੇ ਦੀ ਕਿਰਦਾਰ ਕੁਸ਼ੀ ਕਰਨ ਦੇ ਵਿੱਚ ਬਹੁਤਾ ਟਾਈਮ ਲੱਗਦਾ ਨਹੀਂ ਅੱਜ ਕੱਲ੍ਹ ਦੇ ਇਹਨਾਂ ਅਖੌਤੀ ਕਿਸਮ ਦੇ ਪੱਤਰਕਾਰਾਂ ਨੂੰ, ਅਖੌਤੀ ਕਿਸਮ ਦੇ ਧਾਰਮਿਕ ਲੋਕਾਂ ਨੂੰ ਜਾਂ ਫਿਰ ਅਖੌਤੀ ਕਿਸਮ ਦੇ ਸਮਾਜ ਸੇਵਕਾਂ ਨੂੰ। ਕਈ ਬੰਦੇ ਜਿਹੜੇ ਆ ਜੀ ਬਹੁਤ ਜਲਦੀ ਭੇਸ ਬਦਲ ਕੇ ਆ ਕੇ ਤੇ ਜੇ ਕਿਸੇ ਵੇਲੇ ਉਹ ਖੁਦ ਬਦਮਾਸ਼ ਹੁੰਦੇ ਨੇ, ਵਿਲਨ ਹੁੰਦੇ ਨੇ, ਤੇ ਆਪਣੀਆਂ ਕਰਤੂਤਾਂ ਦੇ ਪਰਦਾ ਪਾਉਣ ਲਈ ਧਾਰਮਿਕ ਬਾਣਾ ਪਾ ਕੇ ਤੇ ਉਹ ਆ ਕੇ ਬਹਿ ਜਾਂਦੇ ਨੇ, ਤੇ ਉਹ ਫਿਰ ਉੱਥੇ ਆ ਕੇ ਤੇ ਆਪਣਾ ਉਹ ਚੱਕਰ ਚਲਾਉਣ ਦੀ ਕੋਸ਼ਿਸ਼ ਕਰਦੇ ਨੇ। ਫਿਰ ਤੇ ਬਹੁਤ ਨਵੀਂ ਜਨਤਾ ਇਹੋ ਜਿਹੀ ਹੁੰਦੀ ਹੈ ਜਿਹਨੂੰ ਕਿਤੇ ਪਿੱਠ ਭੂਮੀ ਦਾ ਨਹੀਂ ਪਤਾ ਹੁੰਦਾ, ਉਹ ਮਿਸਗਾਈਡ ਵੀ ਹੋ ਜਾਂਦੀ ਆ, ਉਹ ਸਿੰਪਥਾਈਜ਼ਰ ਵੀ ਹੋ ਜਾਂਦੀ ਉਹਨਾਂ ਲਈ ਵੀ ਭਾਈ ਇਹ ਤਾਂ ਬੰਦਾ ਬੜਾ ਮਜ਼ਲੂਮ ਆ, ਬੜਾ ਸੱਚਾ ਸੁੱਚਾ ਬੰਦਾ। ਥੋੜ੍ਹਾ ਜਿਹਾ ਬਚ ਕੇ ਰਿਹਾ ਕਰੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ।